ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਬਾਈਆਂ ਨੂੰ। ਦੂਰ ਨੇੜੇ ਸੱਜਣ ਵਸਦੇ ਕਿੰਨੇ ਵੀ ਆਪਣੇ ਭੈਣ ਭਰਾ, ਸਾਰਿਆਂ ਨੂੰ ਵੀਰੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਵੀਰੇ। ਹਾਂਜੀ ਬਾਈ, ਆਪਾਂ ਅੱਜ ਗੱਲ ਕਰਾਂਗੇ ਵੀਰੇ ਜੂਨਾਂ ਵਾਲੀ ਦਵਾਈ ਦੀ, ਕਿਹੜਾ ਆਪਣੇ ਬੱਚਿਆਂ ਨੂੰ ਦੇਣੀ ਆ। ਆਹ ਦੇਖ ਲਓ ਬਾਈ ਜੀ, ਬੱਚਿਆਂ ਨੂੰ ਦੇਣੀ ਕਿਹੜੀ ਆਲਬੂਮਰ ਦਵਾਈ ਆਪਾਂ ਨੇ। ਆਹ ਬੱਚਿਆਂ ਨੂੰ, ਐਡੇ ਐਡੇ ਬੱਚਿਆਂ ਨੂੰ, 2.5 ਤੋਂ 3 ਮਹੀਨਿਆਂ ਦੇ ਬੱਚਿਆਂ ਨੂੰ ਆਪਾਂ ਨੇ ਬਾਈ ਜੀ ਇਹ ਤੁਹਾਨੂੰ ਡੋਜ਼ ਦੱਸ ਦਿਆਂ ਵੀ ਕਿੰਨੀ ਦੇਣੀ ਹੈਗੀ। ਇਹ ਆਪਣੇ ਮਾਰਕੀਟ ਦੇ ਵਿੱਚ ਆਹ ਦਵਾਈ ਲਿਆਉਣੀ ਹੈ। ਦੇਖੋ, ਆਹ ਸਾਰੇ ਵੀਰੇ ਧਿਆਨ ਕਰ ਲਓ, ਹੁਣ ਸਕਰੀਨ ਸ਼ਾਟ ਲੈ ਲਓ ਚਾਹੇ ਦੀ, ਐਨ ਗੌਰ ਕਰ ਲਓ। ਪਹਿਲਾਂ ਆਪਾਂ ਨੇ ਵੀਰੇ ਪਹਿਲੀ ਡੋਜ਼ ਆਪਾਂ ਨੇ ਜਦੋਂ ਮੇਮਣੇ ਆਪਣੇ ਹੋ ਗਏ, ਆਪਣੇ ਬੱਚੇ ਕੱਖ ਕੁੱਖ ਲੱਗ ਗਏ ਖਾਣ, 3 ਤੋਂ 2.5 ਮਹੀਨੇ ਦੇ ਹੋ ਗਏ, 3 ਦੇ ਵਿੱਚ ਆਪਾਂ ਉਹਨਾਂ ਨੂੰ ਵੀਰੇ ਕਿੰਨੀ ਡੋਜ਼ ਦੇ ਸਕਦੇ ਹੈਗੇ ਆਪਾਂ। ਆਹ ਦੇਖੋ, ਆਹ ਮੇਮਣੇ ਬੈਠੇ ਨੇ ਕਿਹੜੇ, ਆਪਾਂ ਇਹਨਾਂ ਨੂੰ ਡੋਜ਼ ਦੇ ਸਕਦੇ ਹਾਂ 2.5 ਤੋਂ 3, 2.5 ਤੋਂ 3 ਦੇ ਵਿੱਚ ਕਿਹੜਾ ਆਪਾਂ ਨੂੰ ਮੇਮਣਾ ਵਧੀਆ ਲੱਗਦਾ ਵੀ ਆਪਣਾ ਵਧੀਆ ਮੇਮਣਾ ਭਾਰੀ ਹੈਗਾ, ਆਪਾਂ ਉਹਦੇ ਵਿੱਚ ਕੁਛ ਕੋਈ ਹੋਰ ਕੋਈ ਚੀਜ਼ ਐਡ ਨਹੀਂ ਕਰਨੀ ਹੈਗੀ, ਇਕੱਲੀ ਇਹੀ ਦਵਾਈ ਕਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਆਹ ਦਵਾਈ ਹੈਗੀ। ਇਹੀ ਦਵਾਈ ਦੇਣੀ ਵੀਰੇ, 2 ml ਵੀ ਦੇ ਸਕਦੇ ਹੋ, 3 ਵੀ ਦੇ ਸਕਦੇ ਹੋ ਅਤੇ 2.5 ਵੀ ਦੇ ਸਕਦੇ ਹੋ। ਇਹ ਇੰਨੀ ਡੋਜ਼ ਆ ਵੀਰੇ, ਵੱਧ ਨਹੀਂ ਦੇਣੀ, 4 ਤੋਂ 5 ਨਹੀਂ ਦੇਣੀ ਹੈਗੀ। ਇਹ ਗੱਲ ਵੀਰੇ ਧਿਆਨ ਨਾਲ ਨੋਟ ਕਰ ਲਓ ਭਰਾ ਮੇਰੇ, ਕਿਹੜੇ ਨਵੇਂ ਫਾਰਮਰ ਨੇ। ਚਲੋ ਪੁਰਾਣਿਆਂ ਨੂੰ ਤਾਂ ਚੱਲ ਪਤਾ ਹੀ ਆ ਹੁਣ, ਵੈਸੇ ਜਿਹੜੇ ਨਵੇਂ ਨੇ ਆਪਣੇ ਬਾਈ, ਉਹਨਾਂ ਨੂੰ ਵੀਰੇ ਦੱਸ ਦਿਆਂਗੇ। ਇਹਦੀ ਡੋਜ਼ ਆਪਾਂ ਨੇ ਦੇਣੀ ਹੈਗੀ 2.5 ਤੋਂ 2 ml। ਕਿਵੇਂ ਆਹ ਏਡੇ ਬੱਚੇ ਨੇ, 3 ਵੀ ਦੇ ਸਕਦੇ ਹਾਂ ਵੀਰੇ, ਕਿਹੜਾ ਵੱਡਾ ਮੇਮਣਾ ਆਪਣਾ ਮਾੜਾ ਜਿਹਾ ਨੇ, ਆਪਾਂ ਵੀਰੇ ਇਹਨਾਂ ਨੂੰ 2 ml dose ਦੇ ਸਕਦੇ ਹੈਗੇ। ਹਾਂ ਬਾਈ ਜੀ, ਆਪਾਂ ਸਾਰੀ ਤੁਹਾਡੇ ਨਾਲ ਵੀਰੇ ਜਾਣਕਾਰੀ ਸ਼ੇਅਰ ਕਰਿਆ ਕਰਾਂਗੇ। ਭਰਾ ਬਣ ਕੇ ਆਪਣੀ ਵੀਡੀਓ ਸਾਰੀ ਦੇਖਿਆ ਕਰੋ ਅਤੇ ਸਬਸਕ੍ਰਾਈਬ ਅਤੇ ਲਾਇਕ ਕਰ ਦਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਵੀਰੇ, ਵਧੀਆ ਪਿਆਰ ਮਿਲ ਰਿਹਾ ਭੈਣ ਭਾਈਆਂ ਦਾ ਦੂਰੋਂ, ਲਹਿੰਦੇ ਪੰਜਾਬ ਵਾਲਿਆਂ ਦਾ। ਆਹ ਦੇਖੋ ਬਾਈ ਜੀ, ਐਡੇ ਐਡੇ ਬੱਚਿਆਂ ਨੂੰ ਆਪਾਂ ਦਵਾਈ ਦੇ ਸਕਦੇ, ਕਿਉਂ ਲਈ ਜੂਨਾਂ ਨਹੀਂ ਫਿਰ ਪੈਂਦੇ ਵੀਰੇ, ਕੀੜਾ ਨਹੀਂ ਤਿਆਰ ਹੁੰਦਾ ਬੱਚੇ ਦੇ, ਇਹ ਤੋਂ ਬਚਤ ਰਹਿੰਦੀ ਹੈਗੀ, ਨਹੀਂ ਫਿਰ ਮੇਮਣਾ ਛੇਤੀ ਹੀ ਹੋ ਜਾਂਦਾ ਬੌਲਾ ਜਿਹਾ। ਆਹ ਦੇਖੋ, ਪੂਰੇ ਐਕਟਿਵਾ ਨੇ।